ਦੇਖੋ ਜੀ, ਇਹ ਤੋਹਫਾ ਕੱਲਾ ਮੰਡੀ ਨੂੰ ਨਹੀਂ, ਸਾਡੇ ਜਦੋਂ ਦੇ ਸਾਡੇ ਮਾਨਯੋਗ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਨੇ ਬਟਾਲੇ ਦੀ ਹੋਂਦ ਸਾਂਭੀ ਹੈ, ਬਟਾਲੇ ਨੂੰ ਤੋਹਫੇ ਤੇ ਤੋਹਫੇ, ਗੱਫੇ ਤੇ ਗੱਫੇ ਮਿਲ ਰਹੇ ਨੇ। ਸੋ ਜੋ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਜੋ ਸੋਚ ਹੈ ਕਿ ਅਸੀਂ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣਾ, ਤੇ ਉਸ ਦੀ ਲੜੀ ਤਹਿਤ ਅੱਜ ਬਟਾਲਾ ਮੰਡੀ ਦੇ ਵਿੱਚ ਦੋ ਸ਼ੈੱਡਾਂ ਦਾ ਉਦਘਾਟਨ ਕੀਤਾ। ਪਚੱਤਰ ਬਾਈ ਦੋ ਸੌ ਫੁੱਟ ਦਾ ਦੋ ਸ਼ੈੱਡਾਂ ਦਾ ਆਧੁਨਿਕ ਸਹੂਲਤਾਂ ਦੇ ਨਾਲ ਉਦਘਾਟਨ ਕੀਤਾ ਗਿਆ, ਜਿਹਦੇ ਵਿੱਚ ਕਿ ਆਪਾਂ ਅੱਧੀ ਤੋਂ ਥੋੜੀ ਘੱਟ ਮੰਡੀ ਕਵਰ ਕਰ ਚੁੱਕੇ ਹਾਂ, ਕਿਉਂਕਿ ਜਦੋਂ ਵੀ ਇੱਥੇ ਬਾਰਿਸ਼ ਆਉਂਦੀ ਸੀਗੀ, ਕਿਉਂਕਿ ਇਹ ਇਹ ਜ਼ਿਲ੍ਹੇ ਦੀ ਸਭ ਤੋਂ ਵੱਡੀ ਮੰਡੀ ਹੈ ਤੇ ਬੜੀ ਨੀਡ ਸੀਗੀ, ਬੜੀ ਜ਼ਰੂਰਤ ਸੀਗੀ ਕਿਸਾਨਾਂ ਨੂੰ ਵੀ ਤੇ ਆੜ੍ਹਤੀਆਂ ਨੂੰ ਵੀ, ਕਿ ਜਦੋਂ ਕਿ ਫਸਲ ਆਉਂਦੀ ਸੀ ਕਿਤੇ ਨਾ ਕਿਤੇ ਉਹ ਜਦੋਂ ਬਾਰਿਸ਼ ਦੇ ਨਾਲ ਕਾਫੀ ਨੁਕਸਾਨ ਹੋ ਜਾਂਦਾ ਸੀਗਾ, ਜਿਹਦੇ ਕਰਕੇ ਕਿਸਾਨ ਨੂੰ ਵੀ ਥੋੜਾ ਕਾਟ ਲੱਗਦਾ ਸੀਗਾ, ਜਿਹਦੇ ਕਰਕੇ ਕਾਫੀ ਹਲਚਲ ਪੈਦਾ ਹੋ ਜਾਂਦੀ ਸੀ ਮੰਡੀ ਦੇ ਵਿੱਚ। ਅੱਜ ਜਿਹੜੇ ਦੋ ਮੰਡੀ ਦੇ ਸ਼ੈੱਡਾਂ ਦਾ ਉਦਘਾਟਨ ਕਰ ਦਿੱਤਾ ਗਿਆ, ਜਿਹਦੇ ਵਿੱਚ ਸਾਡੇ ਕਿਸਾਨਾਂ ਨੂੰ ਜਿਹੜੇ ਕਿ ਰਾਹਤ ਦਾ ਸਾਹ ਨੂੰ ਵੇਖਣ ਨੂੰ ਮਿਲੇਗਾ।
ਸੋ ਪਚੱਤਰ ਸਾਲਾਂ ਦੇ ਵਿੱਚ ਜਿਹੜੀਆਂ ਬਾਕੀ ਸਰਕਾਰਾਂ ਨੇ, ਉਹਨਾਂ ਕੀ ਕੀਤਾ ਜੇ ਤੁਹਾਨੂੰ ਅੱਜ ਸਾਰੇ ਕੰਮ ਕਰਨੇ ਪਏ?
ਦੇਖੋ ਜੀ, ਜੇ ਪਚੱਤਰ ਸਾਲਾਂ ਨੇ ਉਹਨਾਂ ਨੇ ਕੋਈ ਕੰਮ ਕੀਤਾ ਹੁੰਦਾ, ਸ਼ਾਇਦ ਸਾਨੂੰ ਆਉਣ ਦੀ ਲੋੜ ਨਾ ਪੈਂਦੀ। ਤੁਸੀਂ ਬਟਾਲੇ ਦੇ ਵਿੱਚ, ਮੈਂ ਅੱਗੇ ਵੀ ਤੁਸੀਂ ਉਸ ਦਿਨ ਆਪਾਂ ਹਸਲੀ ਪੁਲ ਤੇ ਉਦਘਾਟਨ ਕਰ ਰਹੇ ਸੀਗੇ, ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀਗਾ ਕਿ ਅਸੀਂ ਕੰਮ ਕਰਕੇ ਲੋਕਾਂ ਦੇ ਦਿਲਾਂ 'ਚ ਰਾਜ ਕਰ ਰਹੇ ਹਾਂ ਔਰ ਅੱਗੇ ਵੀ ਕਰਾਂਗੇ। ਕਿਉਂ? ਕਿਉਂਕਿ ਸਾਡੇ ਲਈ ਜਿਹੜਾ ਸਾਡਾ ਲੋਕ ਹੈ, ਸਾਡਾ ਪਰਿਵਾਰ ਹੈ। ਤੁਸੀਂ ਸਾਡੇ ਪੱਤਰਕਾਰ ਭਰਾ ਜੀ, ਤੁਸੀਂ ਸਾਡਾ ਪਰਿਵਾਰ ਹੋ। ਅਸੀਂ ਨਾ ਤੁਹਾਨੂੰ ਪੱਤਰਕਾਰ ਸਮਝਦੇ, ਨਾ ਆਪਣੇ ਆਪ ਨੂੰ ਚੇਅਰਮੈਨ ਸਮਝਦੇ, ਨਾ ਸ਼ੈਰੀ ਭਾਈ ਨੂੰ ਐਮਐਲਏ ਸਮਝਦੇ। ਇਹ ਅਸੀਂ ਸਾਰੇ ਇੱਕ ਪਰਿਵਾਰ ਵਾਂਗੂ ਜੁੜੇ ਹਾਂ ਬਟਾਲੇ ਦੇ ਵਿੱਚ, ਤਾਂ ਜੋ ਕਿਉਂਕਿ ਇੱਕ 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 ਇਨਸਾਨ ਦਾ, ਇੱਕ ਇੱਕ ਬੰਦੇ ਦਾ, ਇੱਕ ਇੱਕ ਆਪਣੇ ਔਰਤ ਦਾ ਜਿਹੜਾ ਚੱਲਿਆ ਕਦਮ ਸਾਡੇ ਲਈ ਸਿਰ ਮੱਥੇ ਹੈ, ਕਿਉਂਕਿ ਉਹਨਾਂ ਦੀ ਵਜ੍ਹਾ ਨਾਲ ਅੱਜ ਅਸੀਂ ਚੇਅਰਮੈਨ ਜਾਂ ਐਮਐਲਏ ਬਣੇ ਆ। ਤੇ ਅੱਜ ਜੇ ਅਸੀਂ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦਾ ਕੰਮ ਨਾ ਕਰ ਪਏ ਤੇ ਸਾਡਾ ਕੋਈ ਮੁੱਲ ਨਹੀਂ ਹੈ ਐਮਐਲਏ, ਚੇਅਰਮੈਨ ਜਾਂ ਕੋਈ ਵੀ ਚੀਜ਼ ਬਣਨ ਦਾ। ਸੋ ਹਮੇਸ਼ਾ ਪਰਮਾਤਮਾ ਅੱਗੇ ਇੱਕੋ ਚੀਜ਼ ਮੰਗੀ ਦੀ ਹੈ ਕਿ ਹਮੇਸ਼ਾ ਸਾਨੂੰ ਤੰਦਰੁਸਤੀ ਬਖਸ਼ੀ, ਤਾਂ ਜੋ ਅਸੀਂ ਜਿਹੜੇ ਸਾਡੇ ਗਰੀਬ ਪਰਿਵਾਰ ਨੇ, ਜਿਹੜੇ ਸਾਡੇ ਲੋੜਵੰਦ ਪਰਿਵਾਰ ਨੇ, ਉਹਨਾਂ ਦਾ ਹਮੇਸ਼ਾ ਸਹਾਰਾ ਬਣ ਕੇ ਉਹਨਾਂ ਦਾ ਸਾਥ ਦਈਏ।
ਧੰਨਵਾਦ ਜੀ। ਪੱਕੀ ਆੜਤ ਯੂਨੀਅਨ ਪ੍ਰਧਾਨ ਬਟਾਲਾ ਮੰਡੀ। ਦੇਖੋ ਜੀ, ਅੱਜ ਦੋ ਸ਼ੈੱਡਾਂ ਦਾ ਸਾਡੇ ਇੱਥੇ ਮੰਡੀ ਦੇ ਵਿੱਚ ਉਦਘਾਟਨ ਹੋਇਆ ਆ। ਕਿਸਾਨਾਂ ਨੂੰ ਰਿਲੀਫ ਮਿਲੀ ਆ, ਆੜਤੀਆਂ ਨੂੰ ਮਿਲੀ ਆ ਤੇ ਇਹਦੇ ਨਾਲ ਖਰੀਦਦਾਰਾਂ ਨੂੰ ਮਿਲੀ ਆ, ਕਿਉਂਕਿ ਜਿਹੜੀ ਫੂਡ ਦੀ ਕੁਆਲਿਟੀ ਆ ਇਸ ਸ਼ੈੱਡ ਬੰਦ ਦੇ ਨਾਲ ਜਿਹੜੀ ਆ ਉਹ ਬਿਲਕੁਲ ਸਹੀ ਰਹੇਗੀ, ਕਿਉਂਕਿ ਬਾਰਿਸ਼ ਦੇ ਵਿੱਚ ਬਾਹਰ ਜਿਹੜਾ ਹੀ ਫੂਡ ਉਹ ਭਿੱਜ ਜਾਂਦਾ ਹੀ, ਖਰਾਬ ਹੋ ਜਾਂਦਾ ਸੀ, ਏਜੰਸੀਆਂ ਨੂੰ ਭੇਜਣ ਦੇ ਵਿੱਚ ਮੁਸ਼ਕਲ ਆਉਂਦੀ ਸੀ। ਹੁਣ ਸਾਫ਼ ਸੁਥਰਾ ਤੇ ਵਧੀਆ ਜਿਹੜਾ ਫੂਡ ਆ ਉਹ ਇਹ ਸ਼ੈੱਡ ਦੇ ਨਾਲ ਜਿਹੜਾ ਆ ਉਹ ਆਪਣੀ ਮੰਜ਼ਿਲ ਤੱਕ ਪਹੁੰਚੇਗਾ। ਤੇ ਬਾਕੀ ਅਸੀਂ ਦੂਸਰੀਆਂ ਸਰਕਾਰਾਂ ਦੇ ਨਾਲ ਜੇ ਇਹਨਾਂ ਨੂੰ ਕੰਪੇਅਰ ਕਰੀਏ ਤੇ ਤੁਸੀਂ ਸਕੁਅਰ ਫੁੱਟ ਉਹਨਾਂ ਦੇ ਦੇਖ ਲੈ ਸਕਦੇ ਜੇ ਵੀ ਕਿੰਨੇ ਸਕੁਅਰ ਫੁੱਟ ਉਹਨਾਂ ਨੇ ਸ਼ੈੱਡ ਬਣਾਏ ਆ। ਉਹਨਾਂ ਦੇ ਨਾਲ ਤੁਸੀਂ ਇਹ ਜਿਹੜਾ ਸਾਡਾ ਚਾਰ ਸਾਲ ਦਾ ਜਾਂ ਸਾਢੇ ਤਿੰਨ ਸਾਲ ਦਾ ਕਾਰਜਕਾਲ ਆ, ਉਹਦੇ ਵਿੱਚ ਤੁਸੀਂ ਸਕੁਅਰ ਫੁੱਟ ਜਿੰਨੇ ਵੀ ਤਾਂ ਸਾਡੇ ਸ਼ੈੱਡ ਬਣੇ ਆ ਕੰਪੇਅਰ ਕਰੋ ਤੇ ਅਸੀਂ ਬਹੁਤ ਜ਼ਿਆਦਾ ਉਹਨਾਂ ਤੋਂ ਅੱਗੇ ਆ। ਜੇ ਸਾਨੂੰ ਇਦਾਂ ਹੀ ਸਮਾਂ ਮਿਲ ਜਾਂਦਾ ਅੱਗੇ ਇਮਾਨਦਾਰ ਸਰਕਾਰ ਨੂੰ, ਇਮਾਨਦਾਰ ਚੇਅਰਮੈਨ ਸਾਹਿਬ, ਐਮਐਲਏ ਨੂੰ, ਤੇ ਅਸੀਂ ਜਿਹੜਾ ਆ ਬਟਾਲੇ ਨੂੰ ਉਹ ਬਹੁਤ ਕੁਝ ਬਦਲ ਸਕਦੇ ਆ। ਕਿਉਂਕਿ ਮੇਰੇ ਅਕਸਰ ਹੀ ਰਿਸ਼ਤੇਦਾਰ ਜਿਹੜੇ ਸੀ ਉਹ ਬਾਹਰ ਹੀ ਫੋਰਨ ਤੋਂ ਮੇਰੇ ਨਾਲ ਪੜ੍ਹਦੇ ਸੀ, ਉਹ ਮੈਨੂੰ ਫੋਨ ਕਰਦੇ ਵੀ ਬਟਾਲੇ ਵਿੱਚ ਕੀ ਬਦਲਿਆ, ਤੇ ਮੈਂ ਆਖਰ ਇਹੀ ਦੱਸਦਾ ਹੁੰਦਾ ਵੀ ਗਾਂਧੀ ਚੌਕ ਦੇ ਵਿੱਚ ਜਿਹੜੇ ਹਾਰ ਆ ਨਾ ਉਹਨਾਂ ਦੇ ਰੰਗ ਬਦਲੇ, ਪਰ ਹੁਣ ਸਾਲ ਬਾਅਦ ਆਉਣਗੇ ਉਹਨਾਂ ਨੂੰ ਮੈਂ ਲੈ ਕੇ ਆਵਾਂਗਾ। ਚੌੜੀਆਂ ਸੜਕਾਂ, ਟਾਊਨ ਕਲੌਕ ਜਿਹੜਾ ਬਣ ਰਿਹਾ ਆ ਉਹ ਚੌਂਕ ਹੋਰ ਬਣ ਰਿਹਾ ਆ, ਮੰਡੀ ਦੇ ਕਾਰਜ, ਹੋਰ ਪਤਾ ਨਹੀਂ ਕਿੰਨੇ ਕੁ ਜਿਹੜੇ ਆ ਐਮਐਲਏ ਸਾਹਿਬ ਜਿਹੜੇ ਆ ਪ੍ਰੋਜੈਕਟ ਬਟਾਲੇ ਵਾਸਤੇ ਲਿਆ ਰਹੇ ਨੇ। ਤੇ ਇਦਾਂ ਦਾ ਐਮਐਲਏ ਚੇਅਰਮੈਨ ਜਿਹੜਾ ਮਿਲਣਾ ਆ ਬਟਾਲੇ ਨੂੰ, ਬਹੁਤ ਹੀ ਵਧੀਆ ਆ, ਯੰਗ ਬੰਦਾ ਆ, ਬਹੁਤ ਦੂਰ ਪਹੁੰਚੇਗਾ। ਤੇ ਪ੍ਰਮਾਤਮਾ ਅਗਾੜੀ ਆਸ ਕਰਦੇ ਆ ਕਿ ਹੋਰ ਜਿੱਥੇ ਮੰਡੀ ਨੂੰ, ਬਟਾਲੇ ਨੂੰ ਜਿੱਥੇ ਵੀ ਆਸ ਆ, ਇਹ ਰਾਤ ਦਿਨ ਉਹਨਾਂ ਦੀ ਸੇਵਾ ਕਰਨਗੇ।
ਧੰਨਵਾਦ ਆਪਾਂ ਚੇਅਰਮੈਨ ਸਾਹਿਬ ਨੇ, ਜਿਨ੍ਹਾਂ ਨੇ ਤਨੋਂ ਮਨੋਂ ਆਪਣਾ ਜ਼ੋਰ ਲਾ ਕੇ ਆਪਣੇ ਐਮਐਲਏ ਸਾਹਿਬ ਨੂੰ ਅਪਰੋਚ ਕਰਕੇ ਜਿਹੜੇ ਅੱਜ ਸਾਨੂੰ ਸ਼ੈੱਡ, ਦੋ ਸ਼ੈੱਡ ਕੀ ਸਾਨੂੰ ਪਹਿਲੋਂ ਵੀ ਸ਼ੈੱਡ ਦਿੱਤੇ ਆ ਇਹਨਾਂ ਨੇ। ਤੇ ਜਦੋਂ ਦੀ ਸਰਕਾਰਾਂ ਆਈ ਆ, ਐਮਐਲਏ ਸਾਹਿਬ, ਚੇਅਰਮੈਨ ਸਾਹਿਬ ਜਦੋਂ ਉਹਨਾਂ ਨੇ ਆਪਣਾ ਅਹੁਦਾ ਸਾਂਭਿਆ, ਇਹਨਾਂ ਨੇ ਰਾਤ ਦਿਨ ਇੱਕ ਕਰਕੇ ਜੱਟਾਂ ਨੂੰ ਵੀ ਚੰਗਾ ਭਾਅ ਦਵਾਇਆ ਵਾ, ਵਧੀਆ ਫਸਲ ਵਿਕੀ ਆ। ਹਰ ਇੱਕ ਪੱਖੋਂ ਇਹਨਾਂ ਨੇ ਆਪਣਾ ਇਹ ਨਹੀਂ ਕਦੀ ਇਹਨਾਂ ਨੇ ਕਿਹਾ ਵੀ ਮੈਂ ਚੇਅਰਮੈਨ ਆ ਜਾਂ ਕਿਸੇ ਦੀ ਚੀਜ਼, ਜਦੋਂ ਵੀ ਲੋੜ ਪੈਂਦੀ ਆ ਜ਼ਿਮੀਂਦਾਰਾਂ ਨੂੰ ਇਹ ਹਾਜ਼ਰ ਹੁੰਦੇ ਆ। ਅਸੀਂ ਤਹਿ ਦਿਲੋਂ ਧੰਨਵਾਦ ਆ ਮੰਡੀ ਸਾਰੀ ਵੱਲੋਂ, ਪ੍ਰਧਾਨ ਆਪਣੀ ਆੜ੍ਹਤੀਆਂ ਵੱਲੋਂ, ਜਿਨ੍ਹਾਂ ਨੇ ਚੇਅਰਮੈਨ ਸਾਹਿਬ ਤੇ ਐਮਐਲਏ ਸਾਹਿਬ ਨੇ ਜਿਹੜੇ ਸਾਨੂੰ ਦੋ ਸ਼ੈੱਡ ਦਿੱਤੇ ਆ। ਸਾਨੂੰ ਹੋਰ ਵੀ ਯਕੀਨ ਆ ਕਿ ਜਿੰਨਾ ਚਿਰ ਜਿੰਨਾ ਤੱਕ ਇਹ ਸਰਕਾਰ ਆ, ਜਿੰਨਾ ਨੇ ਪੂਰਾ ਜ਼ੋਰ ਲਾ ਕੇ ਜਿਹੜੇ ਰਹਿੰਦੇ ਕੰਮ, ਧੰਨਵਾਦੀ ਆ ਤਹਿ ਦਿਲੋਂ ਇਹਨਾਂ ਦਾ, ਚੇਅਰਮੈਨ ਸਾਹਿਬ ਦਾ ਤੇ ਐਮਐਲਏ ਸਾਹਿਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।